ਹਾਂਜੀ, ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਸੀ ਲੱਖਾ ਸਿੰਘ ਸਿਧਾਣਾ ਦੀ। ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆਗਾ ਵੀ ਜੋ ਬਈ ਸਰਕਾਰਾਂ ਨੇ ਕੰਮ ਕਰਨਾ, ਉਹ ਬਾਈ ਲੱਖਾ ਸਿੰਘ ਸਿਧਾਣਾ ਕਰ ਰਿਹਾ। ਤੇ ਜਿਵੇਂ ਕਿ ਆਪਾਂ ਕਹਿ ਦਈਏ ਆਪਣੇ ਪੰਜਾਬ ਵਾਸਤੇ ਵੀ ਲੜ ਰਿਹਾ, ਜਿਵੇਂ ਕਿ ਆਪਾਂ ਕਹਿ ਦਈਏ ਬਈ ਨਸ਼ੇ ਦੇ ਮੁੱਦਿਆਂ 'ਤੇ, ਪੰਜਾਬ ਪਾਣੀਆਂ ਦੇ ਮੁੱਦਿਆਂ 'ਤੇ, ਪੰਜਾਬੀ ਮਾਂ ਬੋਲੀ ਦੇ ਮੁੱਦਿਆਂ 'ਤੇ, ਹੈ ਨਾ। ਤੇ ਵੀ ਜੋ ਆਪਣਾ ਯਾਰ ਆਪਾਂ ਕਹਿ ਦਈਏ ਸਰਕਾਰਾਂ ਨੇ ਕੁਝ ਨਹੀਂ ਕਰਿਆ। ਆਪਾਂ ਸਾਰੀਆਂ ਸਰਕਾਰਾਂ 25 ਸਾਲ ਤੋਂ ਕਾਂਗਰਸੀ ਅਕਾਲੀ ਜਿੱਤਦੇ ਆਏ ਆ, ਤਾਂ ਹੋਰ ਵੀ ਮੰਨ ਕੇ ਚਲੋ ਐਤਕੀ ਝਾੜੂ ਵਾਲੇ ਵੀ ਆਪਾਂ ਦੇਖ ਲਏ, ਜਮਾ ਜਮਾ ਸਾਰੇ ਲੋਕਾਂ ਨੇ, ਹੈ ਨਾ, ਵੋਟਾਂ ਪਾ ਪਾ ਕੇ ਥੱਕ ਕੇ ਬਹਿ ਗਏ, ਹੈ ਨਾ। ਇਹਨਾਂ ਨੇ ਕੁਝ ਨਹੀਂ ਕਰਿਆ ਗਾ। ਤੇ ਬਾਈ ਆਪਾਂ ਕਹਿ ਦਈਏ ਜਿਵੇਂ ਹੁਣ ਲੱਖਾ ਸਿੰਘ ਸਿਧਾਣਾ ਪੇੜ ਪੌਦਿਆਂ ਦੀ ਗੱਲ ਕਰ ਰਹੇ ਸੀ, ਵੀਡੀਓ ਵਿੱਚ ਦੇਖਿਆ ਤਾਂ ਬਾਈ ਇਹ ਯੋਧਾ ਆਪਣਾ ਅਜੇ ਤੱਕ ਵੀ ਮੰਨ ਕੇ ਚੱਲੋ ਵੀ ਸਾਥ ਨਹੀਂ ਛੱਡਿਆ ਇਹਨੇ ਮੁੰਡੇ ਨੇ। ਕਿਉਂਕਿ ਆਪਾਂ ਦੇਖੀ ਇਹਨੇ ਇਸ ਵਾਰ ਆਪਾਂ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਹੋਏ ਸੀ, ਇਸ ਵਾਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਚਲੋ ਹਾਰ ਜਿੱਤ ਤਾਂ ਹੁੰਦੀ ਹੈ। ਬਾਈ ਨੂੰ ਜੇ ਦੇਖੀਏ ਤਾਂ ਕਾਫਲਾ ਬਹੁਤ ਵੱਡਾ ਸੀ, ਕਿਉਂਕਿ 5-7 ਲੱਖ ਘੱਟੋ ਘੱਟ ਮਗਰ ਕਾਫਲਾ ਸੀ ਗੱਡੀਆਂ ਦਾ, ਜਿਵੇਂ ਆਪਾਂ ਕਹਿ ਦਈਏ ਵੀ ਬਹੁਤ ਲੋਕਾਂ ਦਾ ਕਾਫਲਾ ਸੀ। ਪਰ ਬਈ ਜੇ ਦੇਖੀਏ ਤਾਂ ਵੋਟ ਇੰਨੀ ਨਹੀਂ ਪਈ ਬਾਈ ਨੂੰ। ਜਿਵੇਂ ਕਿ ਪੰਜਾਬ ਦੇ ਆਪਣੇ ਯਾਰ ਇੰਨੇ ਘਰ ਵਸਾਤੇ ਬਾਈ ਨੇ ਕੁੜੀਆਂ ਦੇ, ਹੈ ਨਾ, ਤੇ ਬਹੁਤ ਹੀ ਕੁੜੀਆਂ ਘਰਾਂ 'ਚ ਬੈਠੀਆਂ ਸੀ, ਘਰ ਵਸਾਏ, ਹੋਰ ਵੀ ਬਹੁਤ ਕੰਮ ਜੋ ਬਾਈ ਦੇ ਘਰੇ ਜਿਵੇਂ ਕਹਿ ਦਈਏ ਕਚਹਿਰੀ ਲੱਗਦੀ ਆ, ਵੱਡੇ ਵੱਡੇ ਕੰਮ ਯਾਰ ਡਾਕਟਰਾਂ ਦੇ। ਸਾਡਾ ਵੀ ਕੋਈ ਕੰਮ ਅੜ ਗਿਆ ਸੀ, ਡਾਕਟਰਾਂ ਨੇ ਸਾਨੂੰ ਧੋਖੇ ਨਾਲ ਫਸਾਇਆ ਗਿਆ ਸੀ। ਗਿੱਦੜਬਾਹਾ ਹਸਪੀਟਲ ਦੇ ਵਿੱਚ ਆਪਣਾ ਕੋਈ ਪੇਸ਼ੈਂਟ ਸੀਗਾ, ਜਿਵੇਂ ਆਪਾਂ ਕਹਿ ਦਈਏ ਵੀ ਮਰੀਜ਼ ਸੀਗਾ ਚਲੋ। ਤੇ ਆਪਾਂ ਗੱਲ ਦੱਸਣ ਜਾ ਰਹੇ ਹਾਂ ਤੁਹਾਨੂੰ ਵੀ ਸਾਡੇ ਨਾਲ ਕੀ ਕਰਿਆ ਸੀ ਉਹ ਡਾਕਟਰ ਨੇ। ਸਾਨੂੰ ਕਹਿ ਕੇ ਕੋਈ ਜਿਵੇਂ ਆਪਾਂ ਕਹਿ ਦਈਏ 10-20 ਹਜ਼ਾਰ ਰੁਪਈਆ ਕਹਿ ਕੇ ਤੇ ਆਪਾਂ ਨੂੰ ਯਾਰ ਕੋਈ ਜ਼ਿਆਦਾ ਪੈਸੇ ਬਣਾ ਲਏ, ਜਿਵੇਂ 50-60 ਹਜ਼ਾਰ ਮੰਗ ਲਏ ਜਾਂ 45,000 ਮੰਗ ਲਏ, ਹੈ ਨਾ। ਆਪਾਂ ਕਿੱਥੋਂ ਦੇ ਦਾਂਗੇ ਗਰੀਬ ਬੰਦਾ। ਤਾਂ ਉਹਨਾਂ ਨੇ ਸਾਡੇ ਨਾਲ ਐਂ ਕਰੀ ਸੀ, ਸਾਨੂੰ ਕਹਿ ਕੇ ਥੋੜ੍ਹੇ ਜਿਹੇ ਪੈਸੇ ਵੀ ਤੁਹਾਡਾ 20,000 ਦੇ ਵਿੱਚ ਅਸੀਂ ਸਾਰਾ ਵੀ ਕਰ ਦਾਂਗੇ, ਕੇਸ ਸੀਗਾ ਕੋਈ ਆਪਣਾ। ਤੇ ਮੰਨ ਕੇ ਚੱਲੋ ਕਿ ਉਹਨਾਂ ਨੇ ਸਾਡੇ ਨਾਲ ਧੋਖਾ ਕਰਿਆ, ਸਾਨੂੰ 50,000 ਰੁਪਈਆ ਸਾਨੂੰ ਕਹਿੰਦੇ ਵੀ ਦਿਓ ਤੁਸੀਂ। ਤੇ ਬਾਈ ਇਹ ਬਾਈ ਲੱਖਾ ਸਿੰਘ ਸਿਧਾਣਾ ਨਾ ਹੁੰਦੇ ਤਾਂ ਸਾਡਾ ਖਹਿੜਾ ਨਹੀਂ ਛੁੱਟਦਾ ਸੀ, ਕਿਉਂਕਿ ਨਾ ਹੀ ਐਡੀ ਵੱਡੀ ਆਪਣੇ ਕੋਈ ਇੰਨਾ ਭਾਈ ਕਿਸੇ ਕੋਲੇ ਨਹੀਂ ਪੈਸਾ ਵੀ ਜਿਹੜਾ ਇੱਕ ਮੁੱਠੀ ਦੇ ਦਾਂਗੇ ਉਹਨਾਂ ਨੂੰ, ਠੀਕ ਆ। ਤੇ ਆਪਣੇ ਕੋਈ ਨਾ ਹੀ ਐਡੇ ਨੋਰਮਲ ਕੰਮ ਆ, ਆਪਣਾ ਕੋਈ ਵੱਡੇ ਖਾਸੀਅਤ ਟੌਪ 'ਤੇ ਕੰਮ ਨਹੀਂ ਹੈਗੇ, ਨੋਰਮਲ ਕੰਮ ਕਰਨ ਵਾਲੇ ਆ, ਸਰੀਆ ਬੰਨ੍ਹਦੇ ਆਪਾਂ ਨੂੰ ਮੰਨ ਕੇ ਚਲੋ ਪੇਂਟ ਪੂੰਟ ਦਾ ਕੰਮ ਕਰਦੇ ਆ, ਕੋਈ ਜ਼ਿਆਦਾ ਆਪਣੇ ਕੋਈ ਆਮਦਨ ਨਹੀਂ। ਬਾਈ ਇਹ ਬਾਈ ਨੇ ਬਹੁਤ ਵਧੀਆ ਕੰਮ ਕਰਿਆ ਵਿਚਾਰੇ ਨੇ, ਐਵੇਂ ਕਹਿ ਦਈਏ। ਤਾਂ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਬਈ ਆਪਣਾ ਤਾਂ ਕੰਮ ਕਰਿਆ, ਆਪਾਂ ਇਸ ਕਰਕੇ ਬਾਈ ਦੇ ਨਾਲ ਵੀ ਖੜ੍ਹਦੇ ਹਾਂ। ਬਾਕੀ ਜੋ ਪੰਜਾਬ ਦੀ ਗੱਲ ਕਰੂ ਆਪਾਂ ਤਾਂ ਹਰ ਕਿਸੇ ਨਾਲ ਖੜ੍ਹਦੇ ਹਾਂ। ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਮੁੰਡੇ ਆ ਜੋ ਕਿ ਪੰਜਾਬ ਦੀ ਗੱਲ ਕਰਦੇ ਆ, ਕੋਈ ਕੋਈ ਹੁੰਦਾ ਬਈ ਜੋ ਆਪਣੇ ਪੰਜਾਬ ਵਾਸਤੇ ਲੜਦਾ, ਠੀਕ ਆ। ਆਪਾਂ ਗੱਲ ਕਰ ਰਹੇ ਹਾਂ ਅੱਜ ਲੱਖਾ ਸਿੰਘ ਸਿਧਾਣਾ ਦੀ, ਤੇ ਜੋ ਇੱਕ ਭਾਨਾ ਸਿੱਧੂ ਆ ਤੇ ਇੱਕ ਵਿਸ਼ਵਦੀਪ ਤੇ ਇੱਕ ਅੰਮ੍ਰਿਤਪਾਲ, ਬਸ। ਇਹ ਕੋਈ 2, 4, 5, 7 ਜੋ ਹੈਗੇ ਆ ਨੌਜਵਾਨ ਗੱਲਾਂ ਕਰਦੇ ਆਪਣੇ ਪੰਜਾਬ ਦੀ, ਨਹੀਂ ਕਿਸੇ ਤੋਂ ਕਿਸੇ ਨੇ ਕੀ ਲੈਣਾ ਯਾਰ ਪੰਜਾਬ ਤੋਂ। ਆਪਣਾ ਪੰਜਾਬ ਨਸ਼ਿਆਂ 'ਚ ਰੁਲਦਾ ਫਿਰਦਾ, ਕੌਣ ਭਗਵੰਤ ਮਾਨ, ਕੌਣ ਨਰਿੰਦਰ ਮੋਦੀ, ਕੋਈ ਕੁਝ ਨਹੀਂ ਹੈਗਾ, ਠੀਕ ਆ। ਸਿਰਫ ਵੋਟਾਂ ਪਾ ਕੇ ਬਈ ਸਾਈਡ 'ਤੇ ਹੋ ਜਾਂਦੇ ਆ। ਪਰ ਇੰਨਾ ਕੁ ਕਹਿਣੇ ਆ ਆਪਾਂ ਜ਼ਰੂਰ ਵੀ ਸੈਂਟਰ ਸਰਕਾਰ ਜੋ ਕਿ ਮਾੜਾ ਮੋਟਾ ਕੁਝ ਦਿੰਦੀ ਆ, ਤਾਂ ਉਹ ਇਹ ਅੱਗੋਂ ਇਹ ਨਹੀਂ ਦੇਣ ਦਿੰਦੇ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਗਰੀਬਾਂ ਨੂੰ ਤਾਂ ਇਹ ਆਟੇ ਦਾਲਾਂ ਦੇ ਚੱਕਰਾਂ 'ਚ ਹੀ ਲਈ ਫਿਰਦੇ ਰਹਿੰਦੇ ਆ ਵੀ ਤੁਹਾਨੂੰ ਆਟਾ ਦਾਲ ਦੇਵਾਂਗੇ, ਉਹ ਦੇਵਾਂਗੇ। ਗਰੀਬ ਇਹੋ ਜਿਹੇ ਹੁੰਦੇ ਆ, ਜਦੋਂ ਵੋਟਾਂ ਦਾ ਆ ਜਾਂਦਾ ਟਾਈਮ, ਇਹਨਾਂ ਨੂੰ ਇਹ 5-500 ਦੇ ਨੋਟ ਦਿਖਾ ਕੇ ਕੋਈ ਦੋ ਤਿੰਨ ਨੋਟਾਂ 'ਤੇ ਹੀ ਵਿਕ ਜਾਂਦੇ ਆ। ਆਪਣੇ ਗਰੀਬ ਜੋ ਹੁੰਦੇ, ਐਂ ਹੁੰਦਾ ਵੀ ਚੱਲ ਖਰਚਾ ਪਾਣੀ ਕੋਈ ਘਰੇ ਹੀ ਕੋਈ ਸੌਦਾ ਆ ਜੂ, ਹਨਾ। ਮੈਂ ਤਾਂ ਇਹੀ ਦੇਖਿਆ ਬਈ, ਜੋ ਆਪਾਂ ਸੱਚਾਈ ਦੇਖੀ ਉਹ ਤੁਹਾਨੂੰ ਦੱਸੀ ਜਾ ਰਿਹਾ ਮੈਂ, ਤੇ ਆਪਾਂ ਕੋਈ ਆਪਦੇ ਕੋਲੋਂ ਬਣਾ ਕੇ ਨਹੀਂ ਬੋਲ ਰਹੇ, ਕਿਉਂਕਿ ਮੈਨੂੰ ਪਤਾ ਪੰਜਾਬ ਦਾ ਮਾਹੌਲ ਆਪਣਾ, ਆਪਣੇ ਜੋ ਆਪਣੇ ਜਿਵੇਂ ਕਹਿ ਦਈਏ ਮਾਤਾ ਬਜ਼ੁਰਗ, ਜਿਵੇਂ ਕਿ ਇਹਨਾਂ ਦੀਆਂ ਪਿਲਸ਼ਨਾਂ ਵਿਚਾਰਿਆਂ ਨੂੰ ਦੋ ਦੋ ਚਾਰ ਚਾਰ ਮਹੀਨੇ, ਦੋ ਜਿੱਥੇ ਮਹੀਨੇ ਤੋਂ ਮਿਲਦੀ ਸੀ, 2 ਮਹੀਨੇ ਲੰਘ ਜਾਂਦੇ ਆ, ਹਨਾ। ਤੇ ਜਿਹੜੀ ਰਹਿ ਗਈ ਗੱਲ ਗਰੀਬਾਂ ਦੇ ਹੋਰ ਰਾਸ਼ਨਾਂ ਪਾਣੀਆਂ ਦੀ, ਉਹ ਵੀ ਇਹਨਾਂ ਨੂੰ ਕੋਈ ਰਾਸ਼ਨ ਪਾਣੀ ਟਾਈਮ 'ਤੇ ਨਹੀਂ ਦਿੱਤਾ ਜਾਂਦਾ, ਸਾਰਿਆਂ ਨੂੰ ਪਤਾ ਇਹ, ਖਾਸ ਕਰਕੇ ਆਪਣੇ ਪੰਜਾਬ ਦੇ ਵਿੱਚ ਜਿੱਥੋਂ ਤੱਕ ਵੀ ਜਾਂਦੀਆਂ ਵੀਡੀਓ ਸਾਰਿਆਂ ਨੂੰ ਪਤਾ ਲੱਗੂਗਾ। ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਭਰਾ ਬਣ ਕੇ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਤੇ ਅੱਜ ਦੀ ਗੱਲ ਸੀ ਆਪਣੀ ਬਈ ਲੱਖਾ ਸਿੰਘ ਸਿਧਾਣਾ ਤੇ ਬਾਕੀ ਇਹਨਾਂ ਸਰਕਾਰਾਂ ਨੂੰ ਆਪਾਂ ਫਿਰ ਤੋਂ ਕਹਿ ਰਹੇ ਹਾਂ ਬਈ ਆਪਣੇ ਪੰਜਾਬ ਦੇ ਵਿੱਚ ਇਹਨਾਂ ਨੇ ਕੁਝ ਨਹੀਂ ਕਰਾਇਆ, ਆਪਾਂ ਤਾਂ ਸਰਕਾਰਾਂ ਨਾਲ ਲੜਾਈ ਆਪਣੀ, ਠੀਕ ਆ। ਤੇ ਆਪਾਂ ਤਾਂ ਦਿਲ ਖੋਲ੍ਹ ਕੇ ਕਹਿਣੇ ਆ ਵੀ ਯਾਰ ਜੇ ਆਪਾਂ ਇਹ ਸੋਚੀਏ ਮੈਂ ਘਰੇ ਬਹਿ ਜਾ, ਮੈਂ ਕੁਝ ਨਾ ਬੋਲਾਂ, ਮੈਨੂੰ ਤਾਂ ਚੱਕ ਕੇ ਜੇਲ੍ਹ 'ਚ ਸੁੱਟ ਦੇਣਗੇ, ਵੀ ਮੈਂ ਡਰਾਂ ਉਹਨਾਂ ਤੋਂ ਵੀ ਸਰਕਾਰ ਯਾਰ ਮੈਨੂੰ ਅੰਦਰ ਸੁੱਟ ਦੂਗੀ, ਸੁੱਟ ਦੇਣ ਦੋ ਯਾਰ। ਜੇ ਭਗਤ ਸਿੰਘ ਹੋਰੀ ਇਹ ਸੋਚ ਲੈਂਦੇ ਵੀ ਮੈਂ ਤਾਂ ਕੀ ਲੈਣਾ ਪੰਜਾਬ ਤੋਂ, ਬਸ ਜੋ ਕੁਝ ਚੱਲੀ ਜਾਂਦਾ ਠੀਕ ਆ, ਫਿਰ ਆਪਾਂ ਆਜ਼ਾਦ ਨਹੀਂ ਹੁੰਦੇ ਸੀ ਗੋਰਿਆਂ ਤੋਂ। ਆਪਾਂ ਨੂੰ ਉਹਨਾਂ ਨੇ ਗੁਲਾਮ ਹੀ ਬਣਾ ਕੇ ਰੱਖਣਾ ਸੀ। ਉਹਨਾਂ ਨੇ ਆਪਣਾ ਐਂ ਦੇਖੋ ਯਾਰ, ਉਹਨਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਯਾਰ, ਆਪਾਂ ਨੇ ਦੇਸ਼ ਨੂੰ ਆਜ਼ਾਦ ਕਰਿਆ, ਤੇ ਇਹ ਆਪਾਂ ਨੂੰ ਫਿਰ ਗੁਲਾਮ ਬਣਾਉਣ ਤੇ ਤੁਰੀਆਂ ਆਉਂਦੀਆਂ ਸਰਕਾਰਾਂ, ਠੀਕ ਆ। ਆਪਣੀ ਅਪੀਲ, ਮੇਰੀ ਲੜਾਈ ਤਾਂ ਸਰਕਾਰ ਨਾਲ ਆ ਬਈ, ਮੇਰੀ ਇਕੱਲੇ ਦੀ ਨਹੀਂ, ਆਪਣੇ ਪੰਜਾਬ ਦੀ ਸਾਰਿਆਂ ਦੀ ਲੜਾਈ ਸਰਕਾਰ ਨਾਲ ਆ। ਨਹੀਂ ਆਪਾਂ ਨੂੰ ਕੋਈ ਡਰ ਡੁਰ ਨਹੀਂ ਹੈਗਾ, ਆਪਾਂ ਨੂੰ ਜੇਲ੍ਹ ਸੁੱਟ ਦੇਣਗੇ, ਸੁੱਟ ਦੇਣ ਦੇ ਯਾਰ, ਜਿੱਥੇ ਇੰਨੇ ਬੈਠੇ ਆਪਾਂ ਵੀ ਬਹਿ ਜਾਂਗੇ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਤੇ ਆਪਾਂ ਇਹੀ ਗੱਲ ਆਪਣੀ ਸੀਗੀ ਅੱਜ ਦੀ ਆਪਣੀ ਅਪਡੇਟ ਬਾਈ ਲੱਖਾ ਸਿੰਘ ਸਿਧਾਣਾ ਤੇ ਜੋ ਆਪਣੀ ਸਰਕਾਰਾਂ ਨਾਲ ਲੜਾਈ ਹੈ। ਤੇ ਆਪਾਂ ਫਿਰ ਤੋਂ ਕਹਿ ਰਹੇ ਹਾਂ ਆਪਣੀਆਂ ਭੈਣਾਂ ਨੂੰ, ਭਰਾਵਾਂ ਨੂੰ ਵੀ ਤੁਹਾਡੇ ਸਿਰ ਤੇ ਮੇਰਾ ਚੈਨਲ ਚੱਲਦਾ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ, ਠੀਕ ਹੈ ਜੀ। ਧੰਨਵਾਦ, thank you.